ਹਾਂਜੀ ਮਿੱਤਰੋ, ਅੱਜ ਆਪਣੇ ਕੋਲੇ ਆਪਣੇ ਭਰਾ ਆਏ ਸੀਗੇ। ਇੱਕ ਤਾਂ ਬਾਈ ਇਹ ਮ, ਬੜੈਚ ਬਠਿੰਡੇ ਵਾਲਾ, ਠੀਕ ਹੈ, ਲੇਕਿਨ ਇਹਦੇ ਪੇਜ ਦਾ ਨਾਂ ਹੈ ਬਾਈ ਦੇ, ਠੀਕ ਹੈ, ਅੰਮ੍ਰਿਤਪਾਲ ਬਾਈ ਦਾ ਨਾਂ ਹੈ ਤੇ ਇਹ ਪ੍ਰੀਤ ਹੈ ਬਾਈ, ਤੇ ਉਧਰ ਕੋਟ ਗੁਰੂ ਵਾਲਾ ਰਾਮਫਲ, ਇਹਨੂੰ ਤਾਂ ਸਾਰੇ ਹੀ ਜਾਣਦੇ ਆ। ਤੇ ਇੱਧਰ ਬਾਈ ਆਇਆ ਆਪਣਾ। ਬਾਈ, ਤੁਸੀਂ ਆਪਣਾ ਨਾਂ ਦੱਸੋ।
ਕਮਲ ਬਾਈ।
ਕਮਲ ਬਾਈ ਦਾ ਨਾਂ ਹੈ ਤੇ ਇਹ ਆਪਣੇ ਭਰਾ ਆਪਾਂ ਨੂੰ ਮਿਲਣ ਆਏ ਸੀ। ਤੇ ਇੱਕ ਨਾ ਤੁਹਾਨੂੰ ਇੱਕ ਛੋਟੀ ਜੀ ਕਵਿਤਾ ਨੂੰ, ਕਵਿਤਾ ਰੱਖ ਲਓ ਜਾਂ ਕੋਈ ਗੀਤ ਰੱਖ ਲਓ, ਇੱਕ ਸੁਣ ਕੇ ਜ਼ਰੂਰ ਜਾਇਓ ਯਾਰ। ਮੁੰਡਾ ਆਪਣੇ ਕੋਲੇ ਆਇਆ ਤੇ ਬੜਾ ਵਧੀਆ ਲਿਖਦਾ ਯਾਰ ਮੇਰਾ ਭਰਾ, ਸੁਣ ਕੇ ਜਾਇਓ। ਲੈ ਬਾਈ, ਸੁਣਾ।
ਹਾਂਜੀ ਬਾਈ, ਫੌਜੀ ਵੀਰਾਂ ਤੇ ਲਿਖਿਆ ਆਪਾਂ। ਜੇ ਦੇਸਾਂ ਦੀ ਜੰਗ ਮੁਕਾਉਣੀ, ਕੋਈ ਪੱਕੀ ਜੁਗਤੀ ਪਊ ਲੜਾਉਣੀ, ਕੋਈ ਯੁਗਤ ਐਸੀ ਘੜ ਦਿਓ, ਹਰ ਲੀਡਰ ਦਾ ਇੱਕੋ ਹੀ ਮੁੰਡਾ ਫੌਜ 'ਚ ਕੰਪਲਸਰੀ ਕਰ ਦਿਓ। ਜੇ ਦੇਸਾਂ ਦੀ ਜੰਗ ਮੁਕਾਉਣੀ, ਕੋਈ ਪੱਕੀ ਜੁਗਤੀ ਪਊ ਲੜਾਉਣੀ, ਕੋਈ ਯੁਗਤ ਐਸੀ ਘੜ ਦਿਓ, ਹਰ ਲੀਡਰ ਦਾ ਇੱਕੋ ਹੀ ਮੁੰਡਾ ਫੌਜ 'ਚ ਕੰਪਲਸਰੀ ਕਰ ਦਿਓ। ਫਿਰ ਮਾਵਾਂ ਦੇ ਪੁੱਤ ਨਹੀਂ ਮਰਨੇ, ਫਿਰ ਮਾਵਾਂ ਦੇ ਪੁੱਤ ਨਹੀਂ ਮਰਨੇ, ਅੱਤਵਾਦੀ ਫਿਰ ਖੁੱਡ 'ਚ ਵੜਨੇ, ਫਿਰ ਵੀ ਗੋਲੀ ਚੱਲੂਗੀ, ਇਹ ਵਹਿਮ ਦਿਲ ਚੋਂ ਕੱਢ ਦਿਓ, ਹਰ ਲੀਡਰ ਦਾ ਇੱਕੋ ਹੀ ਮੁੰਡਾ ਫੌਜ 'ਚ ਕੰਪਲਸਰੀ ਕਰ ਦਿਓ। ਫਿਰ ਫੌਜ 'ਚ ਵਧੀਆ ਸਹੂਲਤ ਹੋਊ, ਤੇਜ ਬਹਾਦਰ ਨਾ ਕੋਈ ਰੋਊ, ਬਾਰਡਰਾਂ ਤੇ ਫਿਰ ਕਾਂ ਪੈਣਗੇ, ਵਹੁਟੀ ਬੱਚੇ ਫੌਜੀ ਨਾਲ ਰਹਿਣਗੇ। ਬਾਰਡਰਾਂ ਤੇ ਫਿਰ ਕਾਂ ਪੈਣਗੇ, ਮਾਪੇ ਫੌਜੀ ਨਾਲ ਰਹਿਣਗੇ। ਫਿਰ ਭਾਵੇਂ ਹੱਦਾਂ ਖੁੱਲੀਆਂ ਛੱਡ ਦਿਓ, ਹਰ ਲੀਡਰ ਦਾ ਇੱਕੋ ਹੀ ਮੁੰਡਾ ਫੌਜ 'ਚ ਕੰਪਲਸਰੀ ਕਰ ਦਿਓ। ਫਿਰ ਨਾ ਦੁਸ਼ਮਣ ਅਟੈਕ ਕਰੂਗਾ, ਫਿਰ ਨਾ ਦੁਸ਼ਮਣ ਅਟੈਕ ਕਰੂਗਾ, ਨਾ ਮੋਦੀ ਏਅਰ ਸਟ੍ਰਾਈਕ ਕਰੂਗਾ। ਚੰਗੀ ਲੱਗੀ ਜੇ ਗੱਲ ਪ੍ਰੀਤ ਦੀ, ਅੱਗੇ ਸਾਂਝੀ ਕਰ ਦਿਓ। ਜੇ ਦੇਸਾਂ ਦੀ ਜੰਗ ਜੇ ਦੇਸਾਂ ਦੀ ਜੰਗ ਮੁਕਾਉਣੀ, ਕੋਈ ਪੱਕੀ ਯੁਕਤੀ ਪਊ ਲੜਾਉਣੀ, ਕੋਈ ਯੁਗਤ ਐਸੀ ਘੜ ਦਿਓ, ਹਰ ਲੀਡਰ ਦਾ ਇੱਕੋ ਹੀ ਮੁੰਡਾ ਫੌਜ 'ਚ ਕੰਪਲਸਰੀ ਕਰ ਦਿਓ। ਧੰਨਵਾਦ ਜੀ।
ਹਾਂਜੀ ਬਾਈ, ਕਿਵੇਂ ਲੱਗੀ ਤੁਹਾਨੂੰ ਵੀਡੀਓ? ਤੇ ਅੱਗੇ ਸ਼ੇਅਰ ਜ਼ਰੂਰ ਕਰਿਓ, ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦੇ ਕੇ ਜਾਇਓ ਤੁਹਾਨੂੰ ਵੀਡੀਓ ਕਿਵੇਂ ਲੱਗੀ, ਕਿਉਂਕਿ ਹੌਸਲਾ ਵਧਾਉਣ ਨਾਲ ਤੁਹਾਡਾ ਕੁਝ ਜਾਂਦਾ ਨਹੀਂ ਤੇ ਹਰੇਕ ਬੰਦੇ ਦਾ ਅੱਗੇ ਹੌਸਲਾ, ਕਿਉਂਕਿ ਲਿਖਣ ਵਾਲੇ ਨੂੰ ਸਭ ਤੋਂ ਵੱਧ ਹੁੰਦੀ ਹੈ ਉਮੀਦ ਤੁਹਾਡੇ ਤੋਂ। ਜੇਕਰ ਤੁਸੀਂ ਛੋਟਾ ਜਿਹਾ ਕਮੈਂਟ ਵੀ ਕਰ ਦਿਓਗੇ ਤਾਂ ਬੰਦੇ ਦਾ ਹੌਸਲਾ ਜ਼ਰੂਰ ਵਧੂਗਾ। ਕਮੈਂਟਾਂ ਦੇ ਵਿੱਚ ਆਪਣੇ ਰਾਏ ਜ਼ਰੂਰ ਦੱਸ ਕੇ ਜਾਇਓ। ਕੀ ਕਹਿਣਾ ਬਾਈ, ਬੜਾ ਬੜੈਚ ਕੀ ਲੱਗਿਆ?
ਮੈਂ ਇਹ ਕਹਿਣਾ, ਬਾਈ ਨੇ ਬਹੁਤ ਵਧੀਆ ਗਾਇਆ ਫੌਜੀ ਵੀਰਾਂ ਤੇ। ਤੁਹਾਨੂੰ ਪਤਾ ਹੀ ਆ, ਹਰ ਇੱਕ ਆਪਣਾ ਜਿਹੜਾ ਇੰਡੀਆ ਦੇ ਲੋਕ ਆ, ਭਾਰਤ ਦੇ ਲੋਕ ਆ ਜਾਂ ਕਿਸੇ ਵੀ ਸਟੇਟ ਦੇ, ਆਪਣੇ ਭਾਰਤ ਦੇ ਫੌਜੀ ਵੀਰਾਂ ਤੇ ਬਹੁਤ ਮਾਣ ਕਰਦੇ ਆ। ਤੇ ਬਹੁਤ ਵਧੀਆ ਬਾਈ ਨੇ ਗੱਲ ਕਹੀ ਆ, ਜੋ ਕਵਿਤਾ ਦੱਸੀ ਆ, ਗਾਈ ਆ। ਤੇ ਬਾਕੀ ਜੇ ਚੰਗੀ ਚੀਜ਼ ਨੂੰ ਲੋਕ ਸੁਣਨਗੇ ਜਾਂ ਸ਼ੇਅਰ ਕਰਨਗੇ, ਉਹਦੇ ਵਾਸਤੇ ਬਾਈ ਦਾ ਹੋਰ ਹੌਸਲਾ ਪਊ, ਵਧੀਆ ਪਊ। ਗੰਦ ਪਿੱਲ ਤਾਂ ਤੈਨੂੰ ਪਤਾ ਹੀ ਅੱਜ ਕੱਲ ਮੋਬਾਈਲਾਂ ਤੇ ਚੱਲੀ ਜਾਂਦਾ ਨਾ। ਚੰਗੀ ਚੀਜ਼ ਚਲਾਉਣ ਵਾਸਤੇ ਲੋਕਾਂ ਦਾ ਤੇ ਚੰਗੇ ਲੋਕਾਂ ਦਾ ਤੇ ਸਾਥ ਚਾਹੀਦਾ ਆਪਾਂ ਨੂੰ, ਤੇ ਵਧੀਆ ਕਮੈਂਟ ਕਰਨਗੇ ਤੇ ਚੰਗਾ ਸ਼ੇਅਰ ਕਰਨਗੇ ਤਾਂ ਬਾਈ ਹੋਰ ਵੀ ਵਧੀਆ ਲਿਖੂਗਾ।
ਸਾਥ ਚਾਹੀਦਾ।
ਬਹੁਤ ਕੁਝ ਲਿਖਿਆ ਪਿਆ ਬਾਈ ਕੋਲੇ, ਆਪਾਂ ਹੌਲੀ ਹੌਲੀ ਅਪਡੇਟ ਦਿੰਦੇ ਰਵਾਂਗੇ ਨਾ।
ਤੇ ਬਹੁਤ ਵਧੀਆ ਲੱਗਿਆ ਬਾਈ ਮੈਨੂੰ।
ਠੀਕ ਹੈ ਜੀ।
ਇੱਕ ਨਾ ਬਾਈ, ਤੁਸੀਂ ਇਹ ਪੇਜ ਜ਼ਰੂਰ ਫੋਲੋ ਕਰ ਲਿਓ। ਇਹ ਬਾਈ ਦਾ ਪੇਜ ਹੈਗਾ ਬੜੈਚ ਬਠਿੰਡੇ ਵਾਲਾ ਤੇ ਉਹਦਾ ਹੈਗਾ ਸਿੱਧੂ ਬਾਈ ਬਠਿੰਡੇ ਤੋਂ। ਰਾਮਫਲ ਦਾ ਪੇਜ ਹੈ ਸਿੱਧੂ ਬਾਈ ਬਠਿੰਡੇ ਤੋਂ, ਤੇ ਇਹ ਬਾਈ ਦਾ ਥੋੜੇ ਦਿਨਾਂ 'ਚ ਅਸੀਂ ਅਪਡੇਟ ਕਰਕੇ ਦੱਸਾਂ, ਪੇਜ ਆਪਾਂ ਨਵਾਂ ਬਣਾਉਣਾ, ਠੀਕ ਹੈ ਨਾ?
ਬਾਕੀ ਆਪਾਂ ਦੱਸਦੀ ਵੀ ਕਿਸੇ ਨੂੰ ਵੀ ਆਪਾਂ ਕਦੇ ਵੀ ਗਲਤ ਵੀਡੀਓ ਨਹੀਂ ਪਾਈ ਤੇ ਨਾ ਹੀ ਪਾਉਣੀ ਆ।
ਤੇ
ਹਾਂ, ਨਹੀਂ।
ਆਪਣੀ ਜ਼ਮੀਰ ਜਾਗਦੀ ਆ, ਕਦੇ ਵੀ ਗਲਤ ਵੀਡੀਓ ਪਾ ਕੇ ਪੈਸਾ ਨਹੀਂ ਕਮਾਉਣਾ, ਨਾ ਹੀ ਆਪਾਂ ਨੂੰ ਕੋਈ ਪੈਸੇ ਦਾ ਲਾਲਚ ਆ, ਤੈਨੂੰ ਪਤਾ ਹੀ ਆ ਆਪਾਂ ਤਾਂ ਮੁਲਾਜ਼ਮ।
ਹੂੰ ਇਹ ਵੀਰ ਨਾ ਫੌਜੀ ਆ ਬਾਈ, ਮੁਲਾਜ਼ਮ ਹੈ, ਫੌਜੀ ਹੈ, ਛੁੱਟੀ ਆਇਆ ਹੋਇਆ, ਆਪਾਂ ਨੂੰ ਮਿਲਣ ਆਇਆ ਸੀ। ਤੇ ਵੀਡੀਓ ਕਿਵੇਂ ਲੱਗੀ ਕਮੈਂਟਾਂ ਦੇ ਵਿੱਚ ਜਰੂਰ ਦੱਸ ਕੇ ਜਾਇਓ, ਤੇ ਇੱਕ ਆਪਣੀ ਸ਼ੇਅਰ ਵਾਲਾ ਬਟਨ ਥੋੜਾ ਜਿਹਾ ਨੱਪ ਕੇ ਨਾ ਪੰਜ ਸੱਤ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਓ। ਤੇ ਚੰਗਾ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।